ਅਵਸਥਾ 'ਚ। ਅਚੇਤ ਅਵਸਥਾ ਨੂੰ ਜੜ ਕਹਿੰਦੇ ਨੇ। ਚੇਤ ਰੇ ਚੇਤ ਅਚੇਤ ਮਹਾ ਜੜ। ਜੜ ਕਿਆ ਹੈ? ਗਿਆਨਹੀਨ, ਪੱਥਰ ਵਰਗਾ। ਇਹ ਜੜ ਹੈ ਫਿਰ ਅਵਸਥਾ। ਜਿਹੜਾ ਜਾਗਦਾ ਉਹ ਚੇਤਨ ਹੈ, ਜਿਹੜਾ ਅਚੇਤ ਹੈ ਉਹ ਜੜ ਹੈ, ਉਹਨੂੰ ਕੋਈ ਪਤਾ ਨਹੀਂ। ਬੇਹੋਸ਼ ਆਦਮੀ ਨੂੰ ਕੋਈ ਪਤਾ ਨਹੀਂ ਕੀ ਹੋ ਰਿਹਾ, ਅਚੇਤ ਹੈ। ਉਹ ਬੇਹੋਸ਼ੀ ਦੀ ਹਾਲਤ ਵਿੱਚ ਥੋੜਾ ਜਿਹਾ ਜੇ ਹੋਸ਼ ਆਉਂਦਾ, ਦਿਮਾਗ 'ਚ ਜਾ ਕੇ ਆਉਂਦਾ, ਸਾਨੂੰ ਸੰਸਾਰ ਨਾਲ ਜੁੜਦੇ ਆ, ਪਤਾ ਲੱਗਦਾ। ਉਹ ਇਸੇ ਨੂੰ ਦਸਮ ਦਵਾਰ ਮੰਨੀ ਜਾਂਦੇ ਨੇ, ਨਰਕੀ ਜੀਵ ਨੇ ਨਾ। ਜਦੋਂ ਇਹ ਜਾਗਦਾ ਫਿਰ ਤਾਂ ਤਿਰਕੁਟੀ 'ਚ ਜਾਂਦਾ ਹੀ ਨਹੀਂ। ਨਾ ਲਈਐ ਨਰਕ ਨਾ ਤਿਰਕੁਟੀ ਦਾ ਨਰਕ ਹੈ, ਇਹ ਤਾਂ ਮਾਇਆ ਨਾਲ ਜੋੜਦੀ ਹੈ।
ਜਾਈਐ।
ਗਰਭ ਦੇ ਵਿੱਚ ਇਹ ਨਰਕ 'ਚ ਨਹੀਂ ਹੁੰਦਾ, ਲਿਵ ਲੱਗੀ ਹੁੰਦੀ ਹੈ, ਲਿਵ ਲੱਗੀ ਹੁੰਦੀ ਹੈ ਨਾ, ਤਪ ਕਰਦਾ। ਲਿਵ ਕਦ ਛੁੱਟ ਗਈ ਸੀ? ਜਾਂ ਜਨਮ ਹੋਇਆ, ਜਾਂ ਜਨਮ ਹੋਇਆ ਫਿਰ ਕਿੱਥੇ ਗਿਆ ਸੀ? ਜੁੜਿਆ ਸੀ ਸਰੀਰ ਨਾਲ, ਦਿਮਾਗ ਨਾਲ। ਲਿਵ ਛੁੱਟ ਗਈ, ਲੱਗੀ ਮਾਇਆ ਅਮਰ ਵਰਤਾਇਆ।
ਤ੍ਰਿਸ਼ਨਾ।
ਸਰੀਰ ਦਾ ਜਿਹੜਾ ਅਮਰ ਸੀ, ਸਰੀਰ ਦਾ ਹੁਕਮ ਚੱਲ ਗਿਆ, ਭੁੱਖ ਪਿਆਸ ਦਾ ਅਸਰ ਹੋ ਗਿਆ। ਸਰੀਰ ਦੀ ਮਾਇਆ ਦਾ ਜਿਹੜਾ ਸੀ ਅਸਰ ਹੋਇਆ ਸੀ ਜਨਮ ਦੇ ਬਾਅਦ ਇਹਨੂੰ। ਪਹਿਲਾਂ ਇਹਨੂੰ ਸਰੀਰ ਦੀ ਮਾਇਆ ਦਾ ਦੁੱਖ ਵੀ ਨਹੀਂ ਸੀ, ਗਰਭ 'ਚ ਕੋਈ ਤਕਲੀਫ ਨਹੀਂ ਸੀ ਗਰਭ 'ਚ ਇਹਨੂੰ। ਜਦ ਸਰੀਰ ਦਾ ਖਿਆਲ ਹੀ ਨਹੀਂ ਹੈ, ਜੇ ਦਿਮਾਗ ਨਾਲ ਬੇਹੋਸ਼ ਆਦਮੀ ਨੂੰ ਕਿੰਨਾ ਕੱਟ ਵੱਢ ਲਓ, ਉਹਨੂੰ ਕੋਈ ਪਤਾ ਨਹੀਂ ਮੇਰੇ ਸਰੀਰ ਨੂੰ ਕੀ ਹੋ ਰਿਹਾ। ਡਾਕਟਰ ਬੇਹੋਸ਼ ਕਰਕੇ ਨਹੀਂ ਵੱਢਦੇ। ਉੱਥੇ ਇਹ ਜੀ ਬੇਹੋਸ਼ੀ ਦੀ ਹਾਲਤ ਵਿੱਚ ਹੈ ਗਰਭ ਦੇ ਵਿੱਚ, ਕੋਈ ਪਤਾ ਨਹੀਂ ਇਹਨੂੰ ਕੀ ਹੋ ਰਿਹਾ। ਹੁਣ ਡਾਕਟਰ ਉਸ ਹਾਲਤ ਵਿੱਚ ਕਰ ਦਿੰਦੇ ਨੇ, ਜੋ ਮਰਜ਼ੀ ਕੱਟੀ ਵੱਢੀ ਜਾਓ, ਕੁਝ ਪਤਾ ਹੀ ਨਹੀਂ ਇਹਨੂੰ ਮੈਨੂੰ ਕੀ ਹੋ ਰਿਹਾ। ਤੇ ਜੇ ਚੇਤਨ ਆ ਗਿਆ, ਦਿਮਾਗ 'ਚ ਆ ਗਿਆ ਇਹ, ਫਿਰ ਇਹਨੂੰ ਪਤਾ। ਇਹਦਾ ਮਤਲਬ ਉੱਥੇ ਮਾਇਆ ਦਾ ਅਹਿਸਾਸ ਹੈ, ਹੋਰ ਕੁਝ ਨਹੀਂ ਹੈ, ਨਰਕ ਹੈ। ਵਿਦਵਾਨ ਨਹੀਂ ਇਹ ਗੱਲ ਸਮਝ ਸਕਦੇ। ਵਿਦਵਾਨਾਂ ਦੀ ਇੰਨੀ ਰੇਂਜ ਨਹੀਂ ਹੈਗੀ ਬੁੱਧੀ ਦੀ, ਉਹਨਾਂ ਦੀ ਬੁੱਧੀ ਦੀ ਰੇਂਜ ਸੰਸਾਰ ਤੱਕ ਹੈ। ਇਹ ਤੋਂ ਸੰਸਾਰ ਤੋਂ ਗਾਹਾਂ ਉਹਨਾਂ ਦੀ ਰੇਂਜ ਨਹੀਂ ਹੈ। ਇਹ ਸੰਸਾਰ ਤੋਂ ਗਾਹਾਂ ਦੀ ਗੱਲ ਹੈ। ਸੰਸਾਰ ਜੁੜਿਆ ਹੈ ਦਿਮਾਗ ਨਾਲ, ਦਿਮਾਗ ਤੋਂ ਗਾਹਾਂ ਸੰਸਾਰ ਹੈ ਨਹੀਂ। ਇਹ ਆਦਮੀ ਦੀ ਬੁੱਧੀ ਤੋਂ, ਬੁੱਧੀ ਕਿੱਥੇ, ਬੁੱਧੀ ਦਿਮਾਗ 'ਚ ਰਹਿ ਕੇ ਕੰਮ ਕਰਦੀ ਹੈ। ਜਿਹੜੀ ਬੁੱਧੀ ਤੋਂ ਵੀ ਗਾਹਾਂ ਦੀ ਗੱਲ ਹੈ, ਉਹ ਦਿਮਾਗ ਤੋਂ ਗਾਹਾਂ ਹੋਊ ਫਿਰ ਉਹ। ਇਹ ਦਿਮਾਗ ਤੋਂ ਗਾਹਾਂ ਦੀ ਅਵਸਥਾ ਹੈ।
ਇਸ ਗੱਲ ਤੇ ਵਿਦਵਾਨ ਇਸ ਗੱਲ ਤੇ ਵਿਸ਼ਵਾਸ ਨਹੀਂ ਕਰਦੇ। ਉਹਨਾਂ ਨੂੰ ਦਿਮਾਗ ਤੇ ਗਾਹਾਂ, ਉਹ ਕਹਿੰਦੇ ਦਿਮਾਗ ਤੇ ਗਾਹਾਂ ਦੁਨੀਆ ਹੈ ਉਹ ਨਹੀਂ, ਬਸ ਉਹਨਾਂ ਨੂੰ ਇੱਥੇ ਤੱਕ ਹੀ, ਉਹਨਾਂ ਦੀ ਰੇਂਜ ਇੱਥੇ ਤੱਕ ਹੈ। ਗਾਹਾਂ ਜਾ ਕੇ ਉਹਨਾਂ ਦੀ ਬੁੱਧ ਬੰਦ ਹੈ, ਉਹ ਤਾਂ ਖਿੜਕੀ ਖੁੱਲੂ ਫਿਰ ਪਤਾ ਲੱਗੂ। ਤੇ ਇਸਕੇ ਉੱਪਰ ਖਿੜਕੀ ਔਰ ਖਿੜਕੀ ਉੱਪਰ ਦਸਵਾਂ ਦਵਾਰ, ਕਹੋ ਕਬੀਰ ਤਾ ਕਾ ਅੰਤ ਨਾ ਪਾਰ। ਉਹਦੇ ਜਿਹਦੀ ਖਿੜਕੀ ਖੁੱਲੂ ਉਹਨੂੰ ਪਤਾ ਲੱਗਣਾ, ਖਿੜਕੀ ਤਾਂ ਬੰਦ ਹੈ ਉਹਨਾਂ ਦੀ। ਹਾਂਜੀ,
ਜੀਉ ਪਿੰਡ ਸਭ ਤਿਸ ਦਾ, ਦੇ ਖਾਜੈ ਆਖ ਗਵਾਈਐ।
ਦੇਖੋ, ਇੱਕ ਤੂੰ ਹੈ, ਇੱਕ ਤਿਸ ਹੈ, ਨੌ ਤੇਰਾ ਨਿਰੰਕਾਰ ਹੈ, ਜੀਉ ਪਿੰਡ ਸਭ ਤਿਸ ਦਾ। ਦੋਏ ਗੱਲਾਂ ਪਰਮੇਸ਼ਰ ਵਾਸਤੇ ਨਹੀਂ ਆਉਣੇ। ਤੇਰਾ ਕਿਸੇ ਹੋਰ ਨੂੰ ਕਿਹਾ, ਤਿਸ ਦਾ ਕਿਸੇ ਹੋਰ ਨੂੰ ਕਿਹਾ। ਨਾਲ ਦੋ ਆਦਮੀ ਨੇ ਅੱਡ ਅੱਡ ਜਿਹਦੇ ਨਾਲ ਗੱਲ ਹੋ ਰਹੀ ਹੈ। ਜੇ ਕੋਈ ਕਹੇ ਕਿ ਪਰਮੇਸ਼ਰ ਨੂੰ ਕਿਹਾ ਨਾ ਤੇਰਾ ਨਿਰੰਕਾਰ ਹੈ, ਫਿਰ ਉਹਨੂੰ ਜੀਉ ਪਿੰਡ ਸਭ ਤਿਸ ਦਾ ਕਿਉਂ ਕਿਹਾ ਉਹਨੂੰ? ਵਿਦਵਾਨ ਨਹੀਂ ਇੰਨੀ ਬੁੱਧੀ ਰੱਖਦੇ, ਉਹਨਾਂ ਨੂੰ ਨਹੀਂ ਪਤਾ ਇਸ ਗੱਲ ਦਾ। ਇਹ ਦੋਏ ਅਰਥ ਪਰਮੇਸ਼ਰ ਵਾਸਤੇ ਹੀ ਕਰਤੇ ਉਹਨਾਂ ਨੇ। ਕਰਤੇ ਨਾ ਕਰਤੇ, ਕਿਉਂ ਕਰਤੇ? ਖਿੜਕੀ ਬੰਦ ਹੈ ਨਾ, ਉਹ ਵਿੰਡੋ ਖੁੱਲੀ ਨਹੀਂ ਹੈ ਉਹਨਾਂ ਦੀ ਕੰਪਿਊਟਰ ਦੀ, ਬਿਨਾਂ ਵਿੰਡੋ ਤੇ ਚਲਾਈ ਜਾਂਦੇ ਨੇ। ਜੀਓ ਪਿੰਡ ਸਭ ਤਿਸ ਦਾ ਕਿਹਨੂੰ ਕਿਹਾ? ਜਿਹਨੂੰ ਪਹਿਲਾਂ ਤੇਰ ਤੂੰ ਕਿਹਾ, ਨਾ ਤੇਰਾ ਨਿਰੰਕਾਰ ਹੈ, ਉਸ ਆਦਮੀ ਨੂੰ ਦੁਬਾਰਾ ਕਿਹਾ ਇਹ ਜੀਓ ਪਿੰਡ ਤੇਰਾ ਨਹੀਂ ਹੈ, ਨਾ ਮੇਰਾ ਹੈ, ਤਿਸ ਦਾ ਹੈ। ਨਾ ਜੀਓ ਪਿੰਡ ਤੇਰਾ ਨਾ ਮੇਰਾ, ਇਹ ਕਿਸੇ ਹੋਰ ਦਾ ਹੈ, ਉਹਨੂੰ ਇਹ ਕਿਹਾ। ਤੇ ਹੁਣ ਬੰਦੇ ਤਿੰਨ ਹੋ ਗਏ ਇੱਥੇ, ਇੱਕ ਤਾਂ ਬੋਲਣ ਵਾਲਾ ਹੋ ਗਿਆ,
ਇੱਕ ਜਿਹਨੂੰ ਦੱਸਿਆ,
ਇੱਕ ਜਿਹਨੂੰ ਦੱਸ ਰਿਹਾ ਜਿਹਦੇ ਨਾਲ ਗੱਲ ਹੋ ਰਹੀ ਉਹ ਹੋ ਗਿਆ, ਇੱਕ ਥਰਡ ਪਰਸਨ ਹੋ ਗਿਆ ਜਿਹੜਾ ਤਿਸ ਜਿਹਦੇ ਵਾਸਤੇ ਤਿਸ ਹੈ, ਤੇ ਬੰਦੇ ਤਾਂ ਤਿੰਨ ਹੋ ਗਏ ਇੱਥੇ। ਇੱਕ ਪਰਮੇਸ਼ਰ ਹੋ ਗਿਆ,
ਇੱਕ ਚਿੱਤ ਹੋ ਗਿਆ, ਇੱਕ ਮਨ ਹੋ ਗਿਆ।
ਇੱਕ ਮਨ ਚਿੱਤ ਇਕੱਠਾ ਜਿਹੜਾ ਪੂਰਨ ਬ੍ਰਹਮ ਹੋ ਗਿਆ, ਇਹਨੂੰ ਪੂਰਨ ਬ੍ਰਹਮ ਕਹਾਂਗੇ ਹੁਣ ਅਸੀਂ। ਇੱਕ ਪੂਰਨ ਬ੍ਰਹਮ ਹੋ ਗਿਆ, ਇੱਕ ਉਹਦੀ ਬੁੱਧੀ ਹੋ ਗਈ। ਸਮਝਿਆ ਨਹੀਂ? ਬੁੱਧ ਕਹਿ ਰਹੀ ਹੈ ਮਨ ਚਿੱਤ ਦੀ ਏਕਤਾ, ਜਿਹੜਾ ਇੱਕ ਹੋਇਆ ਹੈ, ਇੱਕ ਹੋਇਆ ਉਹਨੂੰ ਕਿਹਾ ਇਹ ਜੀਓ ਪਿੰਡ ਜਿਹੜਾ ਜੀਓ ਸੀ ਨਾ ਤੇਰੇ ਜਾ ਮਿਲਿਆ, ਇਹ ਜਿੰਨਾ ਵੀ ਜੀਓ ਹੋਰ ਬਾਹਰ ਹੈ ਸਾਰਾ, ਇਹ ਪਿੰਡ ਹੈ, ਇਹ ਪਰਮੇਸ਼ਰ ਦੀ ਸ਼ਕਤੀ ਸੀ। ਅਸਲ 'ਚ ਜੀਓ ਕੁਛ ਨਹੀਂ ਸੀ, ਜੀਓ ਕਾਹਨੂੰ ਸੀ ਕੁਛ। ਇਹ ਤਾਂ ਉਹਦੀ ਸ਼ਕਤੀ ਕਰਕੇ ਤੇਰਾ ਜਿਹੜਾ ਸੀ ਤੈਨੂੰ ਮਿਲੀ ਹੋਈ ਸੀ ਸ਼ਕਤੀ, ਇਹ ਉਹਦੀ ਉਹ ਸ਼ਕਤੀ ਹੈ ਅਸਲ 'ਚ। ਆਪਣਾ ਮਨ, ਅਸੀਂ ਆਪਣਾ ਮਨ ਦੀ ਇੱਛਾ ਅਨੁਸਾਰ ਅਸੀਂ ਕਿਸੇ ਸਰੀਰ ਨੂੰ ਚਲਾ ਸਕੀਏ, ਇਹ ਸ਼ਕਤੀ ਸਾਡੇ 'ਚ ਨਹੀਂ ਹੈ। ਅਸੀਂ ਇੱਥੇ ਬੈਠੇ ਹੋਈਏ, ਕੋਈ ਉੱਥੇ ਪਈ ਹੋਵੇ ਕਠਪੁਤਲੀ, ਉਹ ਸਾਡੀ ਇੱਥੋਂ ਬੈਠੇ ਸ਼ਕਤੀ ਨਾਲ ਉੱਠ ਕੇ ਤੁਰਨ ਲੱਗ ਜਾਵੇ। ਕਰ ਸਕਦੇ ਹਾਂ? ਇਹ ਨਹੀਂ ਕਰ ਸਕਦੇ। ਬਸ ਉਹ ਵਿੱਚ ਬੈਠਾ ਹੈ, ਸਰੀਰ ਪੁਤਲੀ ਤੁਰੀ ਫਿਰਦੀ ਹੈ ਉਹਦੀ ਇੱਛਾ ਅਨੁਸਾਰ, ਉਹਦੇ ਮਨ ਦੀ ਇੱਛਾ ਅਨੁਸਾਰ। ਇਹ ਉਹਦੇ ਕੋਈ ਸ਼ਕਤੀ ਐਕਸਟਰਾ ਮਿਲੀ ਹੋਈ ਹੈ। ਇਹੀ ਹੁਕਮ ਹੈ, ਇਹੀ ਭਗਤੀ ਤੋਂ ਪ੍ਰਾਪਤ ਹੋਈ ਹੈ। ਉਹਨਾਂ ਚਿਰ ਸ਼ਕਤੀ ਹੈ ਉਹਦੇ ਕੋਲ ਜਿੰਨਾ ਚਿਰ ਉਹਦੀ ਜ਼ਿੰਦਗੀ ਹੈ, ਸਾਹ ਨੇ ਜਿੰਨੇ ਗਿਣਵੇਂ, ਉਹਦੇ ਬਾਅਦ ਨਹੀਂ ਸ਼ਕਤੀ। ਰੈਡੀ। ਖਿੰਚ ਤੇਜ ਜਬ, ਬੜਾ ਤੇਜ ਦਿੱਤਾ ਤਾਂ ਖਿੱਚ ਲਿਆ, ਉਹ ਜਿਹੜੀ ਸ਼ਕਤੀ ਦਿੱਤੀ ਸੀ ਵਾਪਸ ਲੈ ਲਈ। ਖਿੰਚ ਤੇਜ ਜਬ, ਤੇਜ ਦਿੱਤਾ ਹੋਇਆ ਸੀ ਨਾ। ਲਾਈਟਾਂ ਜਗਦੀਆਂ ਨੇ, ਕੀ ਆਪੇ ਜਗਦੀ ਹੈ ਲਾਈਟ? ਸੁੱਚ ਆਫ ਕਰਦੀ ਦੇਖਾਂ ਭਲਾ ਜਗੂਗੀ ਫਿਰ। ਇਹ ਤਾਂ ਪਿੱਛੋਂ ਤਾਕਤ ਮਿਲੀ ਹੋਈ ਹੈ ਤਾਂ ਜਗਦੀਆਂ ਨੇ। ਇਹ ਲਾਈਟ ਦੇ ਰਹੀਆਂ ਨੇ, ਲਾਈਟਾਂ ਨਹੀਂ ਆਣਾ, ਇਹ ਲਾਈਟਾਂ ਕਹਿ ਰਹੇ ਹਾਂ ਅਸੀਂ। ਲਾਈਟ ਦਾ ਜਿਹੜੀ ਵਿੱਚ ਕੰਮ ਕਰਦੀ ਉਹ ਹੈ, ਇਹਨਾਂ ਨੂੰ ਲਾਈਟਾਂ ਐਵੇਂ ਕਹਿ ਰਹੇ ਹਾਂ। ਇਹ ਤਾਂ ਹਨੇਰੇ 'ਚ ਪਈਆਂ ਆਪ ਵੀ ਨਹੀਂ ਦੀਂਦੀਆਂ ਜੇ ਜਗਣ ਨਾ। ਇਹ ਲਾਈਟਾਂ ਕਿੱਥੇ ਨੇ? ਲਾਈਟਾਂ ਤਾਂ ਉਹ ਹੁੰਦੀਆਂ ਜਿਹਦੇ ਵਿੱਚੋਂ ਰੋਸ਼ਨੀ ਪੈਦਾ ਹੋਵੇ। ਇਹਨਾਂ 'ਚ ਰੋਸ਼ਨੀ ਕਿੱਥੇ ਪੈਦਾ ਹੁੰਦੀ ਹੈ? ਇਹੋ ਜਿਹਾ ਹੀ ਆ ਸਾਡਾ ਸਿਲਸਿਲਾ। ਕੁਛ ਦਾ ਕੁਛ ਨਾਂ ਰੱਖ ਲੈਂਦੇ ਹਾਂ ਅਸੀਂ, ਕੁਛ ਦਾ ਕੁਛ ਨਾਂ ਰੱਖ ਲੈਂਦੇ ਹਾਂ। ਇਹ ਜਿਹੜੀ ਜੋਤ ਹੈ ਮਨ ਦੇ ਵਿੱਚ, ਇਹ ਤੈਨੂੰ ਸ਼ਕਤੀ।